ਸੋ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸੋਨੂੰ ਸਿਲਕ ਸਟੋਰ ਜਗਰਾਉਂ ਇੱਕ ਸਭ ਤੋਂ ਵੱਡੀ ਸੂਚਨਾ ਇਹ ਦੇ ਰਹੇ ਹਾਂ ਤੁਹਾਨੂੰ ਪਹਿਲਾਂ ਤਾਂ ਸਾਡੇ ਕੋਲ ਹੁਣ ਰਿਟੇਲ ਦੇ ਵਿੱਚ ਕੱਪੜਾ ਮਿਲਿਆ ਕਰੇਗਾ ਸ਼ੁੱਕਰਵਾਰ ਤੇ ਸ਼ਨੀਵਾਰ ਨੂੰ ਓਪਨ ਸੱਦਾ ਵਾ ਜੀ ਜਿਹੜੇ ਕਸਟਮਰ ਅੱਗੇ ਕੱਪੜਾ ਨਹੀਂ ਮਿਲਦਾ ਸੀ ਕਿਉਂਕਿ ਸਾਡਾ ਪ੍ਰੋਪਰ ਹੈਗਾ ਹੋਲਸੇਲ ਦਾ ਕੰਮ ਕਸਟਮਰ ਬਹੁਤ ਜ਼ਿਆਦਾ ਮੁੜਦੇ ਸੀ ਖਾਲੀ ਸੋ ਉਹਨਾਂ ਦੀ ਮੰਗ ਨੂੰ ਮੁੱਖ ਰੱਖਦੇ ਹੋਇਆ ਅਸੀਂ ਹੁਣ ਸ਼ੁੱਕਰਵਾਰ ਤੇ ਸ਼ਨੀਵਾਰ ਨੂੰ ਓਪਨ ਕੱਪੜਾ ਦਿਆ ਕਰਾਂਗੇ ਜਿਹੜਾ ਮਰਜ਼ੀ ਕਸਟਮਰ ਆਣ ਕੇ ਸਾਡੇ ਕੋਲ ਕੱਪੜਾ ਲਿਜਾ ਸਕਦਾ ਸਿਰਫ ਸ਼ੁੱਕਰ ਤੇ ਸ਼ਨੀਵਾਰ ਨੂੰ ਹੋਲਸੇਲਰ ਵੀ ਆਉਣਗੇ ਕਿਉਂਕਿ ਅਸੀਂ ਗੋਡਾਊਨ ਵੱਖਰਾ ਬਣਾਇਆ ਵਾ ਹੋਲਸੇਲਰ ਵੀ ਹਰ ਹਫਤੇ ਆ ਸਕਦੇ ਉਹਨਾਂ ਲਈ ਸਾਰੇ ਦੇ ਸਾਰੇ ਸੱਤ ਦਿਨ ਸਾਡੇ ਖੁੱਲੇ ਆ ਜੀ ਸੋ ਚੈੱਕ ਕਰ ਲਓ ਬਹੁਤ ਹੀ ਪਿਆਰੇ ਡਿਜ਼ਾਈਨ ਆਏ ਨੇ ਬੀਬਾ ਕਾਟਨ ਦੇ ਸੂਟ ਆਏ ਨੇ ਪਿਓਰ ਕੈਮਰਿਕ ਦੀ ਬੀਬਾ ਕਾਟਨ ਮੈਚਿੰਗ ਸੂਟ ਹੋਣਗੇ ਬਹੁਤ ਹੀ ਪਿਆਰਾ ਕੈਮਰਿਕ ਦੀ ਹੀ ਬਾਟਮ ਆਏਗੀ ਪ੍ਰੋਪਰ ਕੈਮਰਿਕ ਦੀ ਡਿਜ਼ਾਈਨ ਸਾਰੇ ਚੈੱਕ ਕਰ ਲਓ ਇਹ ਪੈਣਾ ਤਿੰਨ ਸੌ ਤੇ ਪਚਾਨਵੇਂ ਰੁਪਏ ਦਾ ਸੂਟ ਜੀ ਜਿਹੜੇ ਵੇਚਣ ਵਾਲੇ ਵੀਰ ਭਰਾ ਭਰਾ ਨੇ ਉਹਨਾਂ ਨੂੰ ਉਸ ਤੋਂ ਵੀ ਘੱਟ ਮਿਲੇਗਾ ਉਹ ਤਿੰਨ ਸੌ ਪਚਾਨਵੇਂ ਦਾ ਘਰੇ ਜਾ ਕੇ ਸੇਲ ਕਰ ਸਕਦੇ ਨੇ ਮੇਰੇ ਤੋਂ ਘੱਟ ਰੇਟਾਂ ਤੇ ਲਿਜਾ ਕੇ ਤਿੰਨ ਸੌ ਪਚਾਨਵੇਂ ਦੇ ਬੜੇ ਸੋਹਣੇ ਸੋਹਣੇ ਰੰਗ ਡਿਜ਼ਾਈਨ ਬੜੇ ਪਿਆਰੇ ਪਿਆਰੇ ਰੰਗ ਸਿਰਫ ਤਿੰਨ ਸੌ ਪਚਾਨਵੇਂ ਬੀਬਾ ਕਾਟਨ ਦੀ ਆਏਗੀ ਸਰਪਲਸ ਦੀ ਵੱਡੇ ਪਣੇ ਦੀ ਡੇਢ ਗਜ ਪਣੇ ਦਾ ਕੱਪੜਾ ਹੁੰਦਾ ਸਰਪਲਸ ਬੀਬਾ ਕਾਟਨ ਸਿਰਫ ਤਿੰਨ ਸੌ ਪਚਾਨਵੇਂ ਰੁਪਏ ਦਾ ਜਿਨ੍ਹਾਂ ਨੇ ਆਨਲਾਈਨ ਆਰਡਰ ਕਰਨਾ ਨੇ ਉਹਨਾਂ ਦਾ ਆਰਡਰ ਘੱਟ ਤੋਂ ਘੱਟ ਹਜ਼ਾਰ ਰੁਪਏ ਦਾ ਹੋਣਾ ਜ਼ਰੂਰੀ ਹੈ ਜੀ ਪੇਮੈਂਟ ਤੁਹਾਨੂੰ ਪਹਿਲਾਂ ਪਰ ਕਰਨੀ ਪੈਗੀ ਗੂਗਲ ਪੇ ਜਾਂ ਪੇਟੀਐਮ ਦੁਆਰਾ ਕੈਸ਼ ਔਨ ਡਿਲੀਵਰੀ ਨਹੀਂ ਮਿਲੇਗੀ ਜੀ ਸੋ ਸ਼ੁੱਕਰਵਾਰ ਤੇ ਸ਼ਨੀਵਾਰ ਨੂੰ ਹੁੰਮ ਹੁਮਾ ਕੇ ਪਹੁੰਚੋ ਜਿੰਨੇ ਮਰਜ਼ੀ ਸੂਟ ਲਵੋ ਸ਼ੁੱਕਰ ਤੇ ਸ਼ਨੀਵਾਰ ਸਿਰਫ ਦੋ ਦਿਨ ਹੀ ਕਸਟਮਰ ਨੂੰ ਕੱਪੜਾ ਮਿਲੇਗਾ ਜੀ ਹੋਲਸੇਲਰ ਵਾਲੇ ਸੱਤ ਦੇ ਸੱਤ ਦਿਨ ਓਪਨ ਨੇ ਸੋ ਤੁਸੀਂ ਵੀ ਆਓ ਸੋਨੂ ਸਿਲਕ ਸਟੋਰ ਜਗਰਾਉਂ ਵਾਲਿਆਂ ਦੇ ਜੀ।